ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ ਹੈ, ਪਲੀਜ਼ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੇਰਾਂ ਸਾਲ ਦੀ ਜਵਾਨ ਧੀ ਮਰਨ ਵਾਲੀ ਕਰਤੀ। ਸੱਪ ਨੇ ਵੱਢਿਆ ਨਹੀਂ, ਲੇਕਿਨ ਐਂਟੀ ਵੈਨਮ ਲਾਤਾ। ਐਂਟੀ ਵੈਨਮ ਦੇ ਵਿੱਚ ਜ਼ਹਿਰ ਹੁੰਦਾ ਹੈ। ਸੱਪ ਨੇ ਤਾਂ ਕਿਆ ਜ਼ਹਿਰ ਦੇਣਾ ਸੀਗਾ, ਡਾਕਟਰਾਂ ਨੇ ਜ਼ਹਿਰ ਦੇਤਾ। ਭੈਣ ਜੀ, ਆ ਸ਼੍ਰੀਮਾਨ ਹਸਪੀਟਲ ਕਿੱਥੇ ਹੈ? ਮੈਨੂੰ ਹਸਪੀਟਲ ਦਾ ਨਾਮ ਲੈਣ 'ਚ ਕੋਈ ਗੁਰੇਜ਼ ਨਹੀਂ ਹੈ। ਜਲੰਧਰ ਦਾ ਹਸਪੀਟਲ ਹੈ, ਜਲੰਧਰ ਵਾਸੀਆਂ ਤੱਕ ਤੁਸੀਂ ਪਹੁੰਚਾਣੀ ਹੈ ਗੱਲ। ਭੈਣ ਜੀ, ਸ਼- ਹਾਂ, ਹਸਪਤਾਲ ਸ਼੍ਰੀਮਾਨ ਜਿਹੜਾ ਹੈ, ਉੱਥੇ ਹੈ?
ਇਹ ਜਲੰਧਰ ਰੋਡ ਤੇ ਆ, ਹਾਂਜੀ।
ਤੁਸੀਂ ਲੈ ਕੇ ਗਏ ਸੀ ਤੇ ਵਧੀਆ ਕੁੜੀ ਆਪਣੀ?
ਹਾਂਜੀ। ਹਾਂ, ਨਹੀਂ, ਜਿੱਦਾਂ ਕਿ ਹਾਲਾਤ ਤਾਂ ਇਦਾਂ ਹੀ ਸੀਗੇ।
ਹਾਂ।
ਹਾਲਾਤ ਇਦਾਂ ਹੀ ਸੀਗੇ ਤੇ ਜਿੱਦਾਂ ਅਸੀਂ ਭੋਗਪੁਰ ਲੈ ਕੇ ਗਏ ਸੀਗੇ।
ਹਾਂ। ਪਹਿਲਾਂ ਭੋਗਪੁਰ ਲੈ ਗਏ?
ਹਾਂਜੀ, ਭੋਗਪੁਰ ਵਾਲਿਆਂ ਨੇ ਜਿੱਦਾਂ ਮੂੰਹ 'ਚ ਸਪੈਚੂਲਾ ਪਾ ਕੇ ਤੇ ਕਹਿੰਦੇ ਇਹਨੂੰ ਜਲੰਧਰ ਲੈ ਜਾਵੋ, ਵੀ ਉੱਥੇ ਜਿਹੜੇ ਮਰਜ਼ੀ ਹਸਪੀਟਲ ਲੈ ਜਾਓ।
ਹੂੰ। ਇਹਨਾਂ ਨੇ ਕਿੰਨੇ ਪੈਸੇ ਲਿੱਤੇ?
ਇਹਨਾਂ ਨੂੰ ਦਸ ਹਜ਼ਾਰ ਪਹਿਲਾਂ ਐਡਮਿਟ।
ਦਸ ਹਜ਼ਾਰ ਦੀ ਆਹ ਸਲਿੱਪ ਹੈ।
ਹਾਂਜੀ ਹਾਂਜੀ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿੱਦਾਂ ਥੋੜਾ ਲੋਸ ਲੂਸ ਕਰਕੇ ਤੇ ਬਾਕੀ ਇਹ ਬਿੱਲ ਕੱਟਿਆ।
ਆ
ਕਿ ਹਾਂਜੀ, ਪੱਚੀ ਹਜ਼ਾਰ ਪਹਿਲੇ ਕਹਿੰਦੇ ਸੀ ਐਡਮਿਸ਼ਨ ਕਰਾਓ।
ਪੱਚੀ ਹਜ਼ਾਰ ਦਾ? ਦਸ ਟੀਕੇ ਲਾਤੇ ਐਂਟੀ ਵੈਨਮ। ਐਂਟੀ ਵੈਨਮ 'ਚ ਜ਼ਹਿਰ ਹੁੰਦਾ ਹੈ।
ਹਾਂਜੀ।
ਤੇ ਦਸ ਟੀਕੇ ਕਹਿੰਦੇ ਹੋਰ ਲਾਣੇ ਆ।
ਦਸ ਹੋਰ ਲਾਉਣੇ ਸੀ ਕਹਿੰਦੇ ਜੇ ਨਾ ਇਹ ਤਾਂ ਇਸ ਹਾਂਜੀ, ਹੈ ਨਹੀਂ ਸੀਗੀ।
ਤੇ ਤੁਸੀਂ ਕਹਿੰਦੇ ਪੈ- ਪੈਸੇ ਦੀ ਗੁੰਜਾਇਸ਼ ਨਹੀਂ ਹੈ ਸਾਡੇ ਕੋਲ। ਫਿਰ ਤੁਸੀਂ ਰੈਫਰ ਹੋ ਕੇ ਪੀਜੀਆਈ ਆ ਗਏ?
ਪੀਜੀਆਈ ਆ ਗਏ, ਹਾਂਜੀ।
ਪੀਜੀਆਈ ਆ ਗਏ। ਪੀਜੀਆਈ ਦੇ ਮਾਹਿਰ ਡਾਕਟਰਾਂ ਨੇ ਦੱਸਿਆ, ਕਹਿੰਦੇ ਸੱਪ ਨੇ ਤਾਂ ਵੱਢਿਆ ਹੀ ਨਹੀਂ ਹੈ। ਭੈਣ ਜੀ, ਕੁੜੀ ਦੀ ਗਰਦਨ 'ਚ ਕਿਤੇ ਕਿਤੇ ਨਿਸ਼ਾਨ ਹੈਗਾ ਸੱਪ ਦੇ ਵੱਢੇ ਦਾ?
ਹਾਂਜੀ। ਨਹੀਂ, ਕਿਤੇ ਨਹੀਂ ਸੀਗਾ।
ਚੰਗੀ ਤਰ੍ਹਾਂ ਚੈੱਕ ਕਰ ਲਿਆ?
ਹਾਂਜੀ, ਨਲਵਾਈ ਸੀਗੀ ਮੈਂ।
ਫੂਡ ਪਾਈਪ ਲਾਤੀ, ਗਲ 'ਚ ਟ੍ਰੈਕੋਸਟਮੀ ਪਾਈਪ, ਗਲ 'ਚ ਪਾਈਪ ਅੱਡ ਪਾਈ ਹੋਈ ਹੈ, ਪਿਸ਼ਾਬ ਦੀ ਨਾਲੀ ਕੁੜੀ ਦੇ ਅੱਡ ਲੱਗੀ ਹੋਈ ਹੈ, ਸੈਂਸੇਸ਼ਨਲੈਸ ਬਾਡੀ ਹੋ ਗਈ। ਕਿ ਉਸ ਟਾਈਮ ਐਕਸ-ਰੇ ਕਰਕੇ ਦਿੱਤਾ। ਐਕਸ-ਰੇ ਪਤਾ, ਇੱਕ ਛਾਤੀ ਕਾਲੀ, ਇੱਕ ਛਾਤੀ ਵਾਈਟ ਹੈ, ਇਹੋ ਜਿਹੇ ਐਕਸ-ਰੇ।
ਹਾਂਜੀ ਹਾਂਜੀ।
ਇਹ ਸ਼੍ਰੀਮਾਨ ਹਸਪੀਟਲ ਜਲੰਧਰ ਦਾ। ਜਾਇਓ ਨਾ ਇੱਥੇ, ਮਰ ਨਾ ਜਾਇਓ।
ਪੀਜੀਆਈ ਚ ਉਹਨਾਂ ਨੇ ਕੀਤਾ ਐਕਸਰਾ, ਐਨ ਨਾਰਮਲ ਆਏ। ਹਾਂ ਹਾਂਜੀ, ਨਾਰਮਲ ਆਏ, ਕੋਈ ਵਾਈਟਨੈਸ ਨਹੀਂ ਸੀ।
ਬਿਲਕੁਲ ਨਾਰਮਲ ਆ ਗਏ? ਯਾਰ, ਐਡਾ ਲਾਲਚ ਯਾਰ ਡਾਕਟਰਾਂ ਦਾ। ਇਹ ਸਾਂਝਾ ਕਰਕੇ ਪਹੁੰਚਾਓ, ਇਹ ਧੰਦਾ ਬਣਿਆ ਹੋਇਆ।
ਹੁਣ
ਤੇਰਾਂ ਸਾਲ ਦੀ ਕੁੜੀ ਮਰਨ ਮਰਨ ਜੋਗੀ ਕਰਤੀ ਯਾਰ। ਕਿਸੇ ਮਾਂ ਦੀ ਧੀ ਹੈ ਯਾਰ ਉਹ, ਕਿਵੇਂ ਛੋਟੇ ਹੁੰਦੇ ਪਾਲੀ ਹੋਣ।
ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ ਬਚਾਉਣ ਦੀ, ਵੀ ਅਸੀਂ ਕਹਿ ਨਹੀਂ ਸਕਦੇ ਹੈਗੇ ਵੀ ਬਚੂਗੀ ਇਹ।
ਇਹ ਸ਼੍ਰੀਮਾਨ ਵਾਲੇ ਕਹਿੰਦੇ?
ਹਾਂਜੀ, ਸ਼੍ਰੀਮਾਨ ਵਾਲੇ ਕਹਿੰਦੇ।
ਤੇ ਪੀਜੀਆਈ ਗਏ ਉਹਨਾਂ ਨੇ ਬ-
ਉਹਨੇ ਟਾਈਮ ਦਿੱਤਾ ਸੀਗਾ ਬਹੱਤਰ ਘੰਟੇ ਦਾ, ਹੋਸ਼ ਚ ਆ ਗਈ ਕਹਿੰਦੇ ਠੀਕ ਹੈ, ਨਹੀਂ ਤਾਂ ਵੀ ਅਸੀਂ ਕਹਿ ਨਹੀਂ ਸਕਦੇ, ਅਸੀਂ ਨਹੀਂ ਬਚਾ ਸਕਦੇ ਹੈਗੇ।
ਜਦ ਪੀਜੀਆਈ ਦੇ ਡਾਕਟਰਾਂ ਨੇ ਬੋਲਿਆ ਕਿ ਸੱਪ ਨੇ ਤਾਂ ਵੱਢਿਆ ਹੀ ਨਹੀਂ ਹੈ, ਫਿਰ ਹੋਸ਼ ਉੱਡ ਗਿਆ ਹੋਣੇ ਤੁਹਾਡੇ ਤਾਂ।
ਹਾਂਜੀ ਹਾਂਜੀ, ਅਸੀਂ ਕਿਹਾ ਵੀ ਉਹ ਇਹੀ ਕਹਿ ਰਹੇ ਆ ਵੀ ਉਹਨੇ ਪੁੱਛਿਆ ਵੀ ਕੀ ਪ੍ਰੋਬਲਮ, ਮੈਂ ਕਿਹਾ ਜਿੱਥੇ ਅਸੀਂ ਲੈ ਕੇ ਗਏ ਸੀ ਉਹ ਕਹਿੰਦੇ ਸਨੇਕ ਬਾਈਟ ਦੀ ਪ੍ਰੋਬਲਮ ਆ।
ਹਾਂ।
ਵੀ ਅੱਜ ਕੱਲ ਦੇ ਜਿਹੜੇ ਸਨੇਕ ਆ ਉਹਨਾਂ ਦੀ ਬਾਈਟ ਦਾ ਨਿਸ਼ਾਨ ਨਹੀਂ ਹੁੰਦਾ ਹੈਗਾ। ਤੇ ਕਹਿੰਦੇ ਤੁਸੀਂ ਸ਼ੋਰ ਆ?
ਸਮਝ ਨਹੀਂ ਆਉਂਦਾ।
ਮੈਂ ਕਿਹਾ ਅਸੀਂ ਸ਼ੋਰ ਨਹੀਂ ਹੈਗੇ, ਨਾ ਅਸੀਂ ਦੇਖਿਆ ਹੀ ਆ ਤੇ ਨਾ ਮੈਂ ਗੁੜੀਆ ਨੂੰ ਵੀ ਪੁੱਛਿਆ ਸੀ, ਕਹਿੰਦੀ ਮੇਰੇ ਕੁਛ ਨਹੀਂ ਲੜਿਆ, ਬਸ ਪੇਟ 'ਚ ਹੀ ਦਰਦ ਹੁੰਦੀ ਹੈ।
ਹਾਂ। ਮੈਂ ਆਪ ਦੱਸਿਆ?
ਹਾਂਜੀ, ਆਪ।
ਕਿਆ ਕਿਸੇ ਨੂੰ ਬੋਲੀ ਹੈ ਨਾ।
ਇੰਨਾ ਗੁੱਸਾ ਆਉਂਦਾ ਨਾ, ਇੰਨੀ ਫਰਸਟ੍ਰੇਸ਼ਨ ਹੁੰਦੀ ਹੈ। ਚਾਰ ਪੈਸੇ ਕਮਾਉਣ ਲਈ, ਹਸਪਤਾਲਾਂ ਦੀ ਝੋਲੀਆਂ ਭਰਨ ਦੇ ਲਈ ਕਿਸੇ ਦੀ ਤੇਰਾਂ ਸਾਲ ਦੀ ਜਵਾਨ ਧੀ ਬਿਸਤਰ ਤੇ ਪਾਤੀ ਇਹਨਾਂ ਨੇ, ਐਡੀ ਬੇਸ਼ਰਮੀ। ਸੰਗਤ ਜੀ, ਖਰੜ ਦੇ ਵਿੱਚ ਮੋਹਾਲੀ 'ਚ ਖੜੇ ਆ, ਇੱਥੇ ਆਸ਼ਰਮ ਚੱਲਦਾ Serve Humanity, ਇਹਦੇ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ। ਨਵੇਂ ਬੈੱਡ ਪੈਂਤੀ ਐਡ ਕਰ ਦਿੱਤੇ ਗਏ ਆ, ਉੱਪਰ ਮਿੰਨੀ ਆਈਸੀਯੂ ਸੈਟਅਪ ਹੈ। ਤੁਹਾਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੈ, ਗਲਤ ਟ੍ਰੀਟਮੈਂਟ ਕੀਤਾ। ਸਾਡੇ ਨੰਬਰ ਥੱਲੇ ਚੱਲ ਰਹੇ, ਸਾਨੂੰ ਕੰਟੈਕਟ ਕਰੋ, ਸਾਡੇ ਪੇਜ ਤੱਕ ਪਹੁੰਚੋ, ਇੱਥੇ ਪਹੁੰਚ ਸਕਦੇ ਹੋ। ਭੈਣ ਜੀ, ਕੱਲ ਰਾਤੀ ਪਹੁੰਚੇ ਹੋ ਸਾਡੇ ਕੋਲ?
ਹਾਂਜੀ, ਰਾਤੀ ਆਏ ਅੱਠ ਵਜੇ।
ਤੁਹਾਡਾ ਭੈਣ ਜੀ ਇੱਥੇ ਪੈਸਾ ਕੋਈ ਨਹੀਂ ਲੱਗਣਾ ਕਿਸੇ ਵੀ ਤਰ੍ਹਾਂ ਦਾ। ਪਰਸੋਂ ਚੌਥ ਪੀਜੀਆਈ ਨੇ ਵੀ ਬੁਲਾਇਆ, ਐਂਬੂਲੈਂਸ ਸੇਵਾ ਤੁਹਾਨੂੰ ਦਵਾਂਗੇ, ਇਹ ਟੋਟਲੀ ਫ੍ਰੀ ਚੱਲੂਗੀ ਤੁਹਾਡੀ।
ਹਾਂਜੀ। ਠੀਕ ਹੈ।
ਦਵਾਈਆਂ ਜੋ ਵੀ ਲਿਖ ਕੇ ਦੇਣਗੇ ਉਹ ਫ੍ਰੀ ਚੱਲਣਗੀਆਂ, ਖਾਣਾ ਪੀਣਾ ਰਹਿਣਾ ਸਾਰਾ ਕੁਝ ਇੱਥੇ ਸੰਗਤ ਦੇ ਵੱਲੋਂ ਚੱਲਦਾ, ਕਿਸੇ ਵੀ ਤਰੀਕੇ ਦਾ ਤੁਹਾਡਾ ਪੈਸਾ ਨਹੀਂ ਲੱਗਣਾ ਇੱਥੇ।
ਠੀਕ। ਉਹਨਾਂ ਨੂੰ ਵੀ ਜੀ ਦੱਸਿਆ ਵੀ ਸੀ ਅਸੀਂ ਆਪਣੀ ਕੰਡੀਸ਼ਨ, ਪਰ ਉਹਨਾਂ ਨੇ, ਮੈਂ ਕਿਹਾ ਵੀ ਇਹਦੇ ਪਾਪਾ ਜਿਹੜੇ ਆ ਵੀ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ।
ਇਹਨਾਂ ਦੇ ਪਿਤਾ ਜੀ ਦਾ ਪਤਾ ਨਹੀਂ, ਤਿੰਨ ਸਾਲ ਤੋਂ ਲਾਪਤਾ ਨੇ, ਤਿੰਨ ਸਾਲ ਤੋਂ ਲਾਪਤਾ ਨੇ।
ਹਾਂਜੀ, ਤਿੰਨ ਸਾਲ। ਹਾਂਜੀ, ਤਿੰਨ ਸਾਲ।
ਕਿਰਾਏ ਤੇ ਰਹਿੰਦੇ ਹੋ
ਹਾਂਜੀ, ਕਿਸੇ ਉਹਦਾ ਘਰ ਆਪਣਾ ਹੈਗਾ, ਪਰ ਕਿਸੇ ਦੇ ਘਰ ਰਹਿੰਦੇ ਅਸੀਂ।
ਭੈਣੇ? ਰੋਣਾ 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 ਕਰਾਂਗੇ, ਕੁਝ ਵਧੀਆ ਕਰਾਂਗੇ, ਸਮਾਂ ਦੇਈ ਥੋੜਾ ਜਿਹਾ
ਵੀਰੇ, ਮੈਂ ਹੈਗੀ ਬੱਚਿਆਂ ਆਪਣਿਆਂ ਦੇ ਸਿਰ ਤੇ ਹੀ ਆ।
ਭੈਣੇ, ਕੁਝ ਕਰਾਂਗੇ, ਵਧੀਆ ਕਰਾਂਗੇ, ਨਾ ਰੋ ਹਨਾ, ਕੁਝ ਜ਼ਰੂਰ ਕਰਾਂਗੇ।
ਮੇਰਾ ਬੇਟਾ ਛੋਟਾ ਉੱਥੇ ਉਡੀਕਦਾ, ਮੰਮੀ ਕਦੋਂ ਆਉਣਾ ਤੁਸੀਂ?
ਕਿਵੇਂ ਜਵਾਬ ਦਈਏ ਇਸ ਭੈਣ ਨੂੰ? ਬੇਟਾ ਕਿੱਥੇ ਹੈ?
ਪਿੰਡ ਹੀ ਆ, ਕਿਸੇ ਦੇ ਕੋਲ ਛੱਡਿਆ।
ਕਿਸੇ ਦੇ ਕੋਲ ਛੁੜਿਆ ਨਾ। ਕਿੰਨਾ ਛੋਟਾ ਭੈਣ ਜੀ?
ਗਿਆਰਾਂ ਸਾਲਾਂ ਦਾ ਆ।
ਗਿਆਰਾਂ ਸਾਲ ਦਾ ਜਿਗਰ ਦਾ ਟੁਕੜਾ ਹੈ ਨਾ, ਕਿਵੇਂ ਛੱਡਿਆ ਹੋਣਾ। ਤੇਰਾਂ ਸਾਲ ਦੀ ਬੇਟੀ ਪਈ ਹੈ, ਇੱਕ ਮਾਂ ਜਾਣਦੀ ਹੈ ਦੁੱਖ, ਉਹ ਕੋਈ ਨਹੀਂ ਸਮਝ ਸਕਦਾ। ਬਹੁਤ ਸਾਰੇ ਮਾਂ ਮਾਂ-ਬਾਪ ਦੇਖ ਰਹੇ ਹੋਣੇ, ਇਸ ਭੈਣ ਦਾ ਦੁੱਖ ਸਾਂਝਾ ਕਰਨ ਦੀ ਸੋਚਿਓ ਜ਼ਰੂਰ ਹਨਾ। ਭੈਣੇ, ਸਾਡੇ ਵੱਲੋਂ ਪੂਰੀ ਸਪੋਰਟ ਰਹੇਗੀ, ਜਿੰਨਾ ਮਰਜ਼ੀ ਲੰਬਾ ਇਲਾਜ ਚੱਲੇਗਾ ਸਾਡੇ ਵੱਲੋਂ ਪੂਰਾ ਸਹਿਯੋਗ ਰਹੇਗਾ, ਠੀਕ ਹੈ, ਸੰਗਤ ਰੂਪ 'ਚ ਰਹੇਗਾ। ਕਿਆ ਕਹੀਏ, ਪੈਂਤੀ ਹਜ਼ਾਰ ਰੁਪਇਆ ਐਂਟੀ ਵੈਨਮ ਜਿਹਦੇ ਵਿੱਚ ਜ਼ਹਿਰ ਹੁੰਦਾ ਉਹ ਲਾਤਾ ਆਹ ਜਲੰਧਰ ਦਾ ਹਸਪੀਟਲ ਸ਼੍ਰੀਮਾਨ। ਪਤਾ ਨਹੀਂ ਕੱਲ ਨੂੰ ਭਾਵੇਂ ਮੇਰੇ ਉੱਪਰ ਮਾਨਹਾਨੀ ਦਾ ਕੇਸ ਕਰ ਦੇਣ, ਸਾਨੂੰ ਕੋਈ ਡਰ ਨਹੀਂ ਹੈਗਾ, ਅਸੀਂ ਤਾਂ ਅਕਾਲ ਪੁਰਖ ਦੇ ਤੋਂ ਹੀ ਡਰਦੇ, ਹੋਰ ਕਿਸੇ ਤੋਂ ਨਹੀਂ ਡਰਦੇ। ਇਹਨੇ ਜੋ ਕੇਸ ਕਰਨਾ ਕਰੀ ਜਾਵੇ। ਪਰ ਇਹ ਵੀਡੀਓ ਅਵੇਅਰਨੈਸ ਲਈ ਬਣਾ ਰਹੇ ਹਾਂ ਕਿ ਇੱਡੀ ਵੀ ਕਾਹਦੀ ਜ਼ਮੀਰ ਮਰ ਗਈ ਤੁਹਾਡੇ ਪੈਸੇ ਕਮਾਉਣ ਦੇ ਲਈ ਤੁਸੀਂ ਕਿਸੇ ਦੀ ਤੇਰਾਂ ਸਾਲ ਦੀ ਬੱਚੀਆਂ ਬਿਸਤਰ ਤੇ ਪਾਉਣ ਲੱਗੇ ਯਾਰ, ਇੱਡੀ ਬੇਸ਼ਰਮੀ ਕਾਹਦੀ ਗੱਲ ਹੋ ਗਈ ਯਾਰ। ਭੈਣ ਜੀ, ਸਾਡੇ ਵੱਲੋਂ ਸੇਵਾ ਸਹਿਯੋਗ ਪੂਰਾ ਰਹੇਗਾ, ਦਵਾਈ 'ਚ ਜੋ ਵੀ ਇਲਾਜ ਦੇ ਵਿੱਚ ਰਹੇਗਾ, ਐਂਬੂਲੈਂਸ ਸੇਵਾ ਹਰ ਚੀਜ਼ ਰਹੇਗੀ। ਕਿਆ ਕਹੀਏ ਭੈਣ ਜੀ ਨਾ, ਬੜਾ ਬੜਾ ਅਫਸੋਸ ਹੋਇਆ ਸਾਨੂੰ ਹਨਾ। ਇੱਕ ਵਾਰੀ ਪਹਿਲਾਂ ਇੱਕ ਭੈਣ ਆਈ ਸੀਗੀ, ਉਹ ਵੀ ਰਾਤ ਨੂੰ ਆਈ, ਇਸ ਤਰ੍ਹਾਂ ਹੀ ਬੜੇ ਐਕਸਪਲੋਇਟ ਹੋ ਕੇ ਗਲਤ ਆਈ ਸੀ ਉਹ ਵੀ ਕਿਸੇ ਹਸਪੀਟਲ ਤੋਂ, ਜਦ ਬੜਾ ਦੁੱਖ ਹੋਇਆ ਸਾਨੂੰ।
ਇਨਸਾਨ ਬਿਮਾਰ ਪੈ ਜਾਂਦਾ, ਕੋਈ ਵੱਡੀ ਗੱਲ ਨਹੀਂ, ਅਸੀਂ ਵੀ ਪੈਂਦੇ ਹੀ ਆ, ਹਨਾ, ਇਲਾਜ ਹੁੰਦਾ ਹੈ, ਲੇਕਿਨ ਇਹ ਤਰੀਕਾ ਨਹੀਂ ਹੈ ਪੈਸੇ ਕਮਾਉਣ ਦੇ ਲਈ, ਇਹ ਤਰੀਕਾ ਨਹੀਂ ਹੈਗਾ।
ਹਾਂਜੀ। ਅਹ ਜਦੋਂ ਨਾ ਇਹਨਾਂ ਦੇ ਇਹ ਲੈ ਕੇ ਜਾਂਦੇ ਹਨ ਸਾਹ ਨਾਲ ਹੀ, ਜਦੋਂ ਸਾਹ ਨਹੀਂ ਸੀ ਆਉਂਦਾ ਸੀ, ਦੱਬ ਦੱਬ ਕੇ ਸਾਹ ਦਿੱਤਾ ਤੇ ਸਾਨੂੰ ਕੁਛ ਸੁੱਝਾ ਨਹੀਂ।
ਹਾਂ,
ਅਸੀਂ ਕਿਹਾ ਜਿਹੜਾ ਹਸਪਤਾਲ ਆਉਂਦਾ ਲੈ ਚਲੋ, ਇਲਾਜ ਸ਼ੁਰੂ ਹੋਊਗਾ।
ਮੈਂ ਸਮਝਦਾ ਘਾਬਰਦਾ ਬੰਦਾ ਸਭ ਤੋਂ ਨੇੜੇ ਹਸਪਤਾਲ ਭੱਜਦਾ ਫਿਰ।
ਹਾਂਜੀ, ਤੇ ਸਾਨੂੰ ਨਹੀਂ ਸੀ ਪਤਾ ਵੀ ਸਾਨੂੰ ਨਹੀਂ ਇਸ ਰਾਹੇ ਪਾ ਦੇਣਾ।
ਭੈਣੇ ਹੰਝੂ ਪੋਚ, ਕਰਾਂਗੇ ਕੁਝ ਵਧੀਆ ਕਰਾਂਗੇ, ਹੈ ਨਾ। ਹੋ ਵਾਹਿਗੁਰੂ। ਸੰਗਤ ਜੀ, ਸਾਥ ਜ਼ਰੂਰ ਦਿਓ, ਪਲੀਜ਼ ਵੀਡੀਓ ਸਾਂਝੇ ਕਰੋ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇਹੀ ਹੁੰਦਾ ਹੈ, ਸਿਰਫ ਇਹੀ ਹੁੰਦਾ ਕਿ ਹਸਪਤਾਲਾਂ ਦੇ ਵਿੱਚ ਡਾਕਟਰ ਤੁਹਾਨੂੰ ਐਕਸਪਲੋਇਟ ਨਾ ਕਰ ਸਕਣ, ਤੁਹਾਡਾ ਫਾਇਦਾ ਨਾ ਚੱਕ ਸਕਣ। ਇਹ ਸੰਸਥਾ ਕਿੱਥੇ ਚੱਲਦੀ ਹੈ? ਬਹੁਤ ਪੇਸ਼ੈਂਟ ਪਰੇਸ਼ਾਨ ਨੇ। ਆਈਸੀਯੂ ਸੈਕੰਡ ਫਲੋਰ ਤੇ ਸੈਟਅਪ ਕਰਤਾ ਹੈ, ਠੀਕ ਹੈ। ਨਵੇਂ ਪੈਂਤੀ ਬੈੱਡ ਨਵੇਂ ਐਡ ਕੀਤੇ ਗਏ ਕਿਉਂਕਿ ਫਸਟ ਗਰਾਊਂਡ ਫਲੋਰ ਔਰ ਫਸਟ ਫਲੋਰ ਤੇ ਬੈੱਡ ਫੁੱਲ ਹੋ ਗਏ ਸੀਗੇ, ਤਾਂ ਕਰਕੇ ਸੰਗਤ ਰੂਪ ਦੇ ਵਿੱਚ ਸਾਰੀ ਸੇਵਾਵਾਂ ਨਿਸ਼ੁਲਕ ਚੱਲ ਰਹੀਆਂ ਨੇ। ਸਾਨੂੰ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਜੇ ਪੇਸ਼ੈਂਟ ਬਹੁਤ ਪਰੇਸ਼ਾਨ ਨੇ, ਐਡਮਿਸ਼ਨ ਚਾਹੀਦੀ ਹੈ, ਇਲਾਜ ਨਹੀਂ ਹੋ ਰਿਹਾ। ਨੰਬਰ ਸਾਡੇ ਥੱਲੇ ਚੱਲ ਰਹੇ, ਵੀਡੀਓ ਜ਼ਰੂਰ ਸਾਂਝਾ ਕਰਿਓ। ਐਦਾਂ ਵਰਗੀਆਂ ਭੈਣਾਂ ਨੂੰ ਇਹ ਵੀਡੀਓ ਪਹੁੰਚਣੇ ਬਹੁਤ ਜ਼ਰੂਰੀ ਹੁੰਦੇ ਆ। ਤੁਹਾਨੂੰ ਕਿਹਨੇ ਦੱਸਿਆ ਸਾਡੇ ਬਾਰੇ?
ਉੱਥੋਂ ਹੀ ਪੀਜੀਆਈ ਚੋਂ ਹੀ ਕਿਸੇ ਦਾ ਪੇਸ਼ੈਂਟ ਇੱਥੋਂ ਠੀਕ ਹੋ ਕੇ ਗਿਆ ਸੀਗਾ।
ਇੱਥੋਂ ਠੀਕ ਹੋ ਕੇ ਗਿਆ ਸੀ।
ਹਾਂਜੀ।
ਵਾਹਿਗੁਰੂ। ਸੰਗਤ ਜੀ, ਜ਼ਰੂਰ ਸਾਥ ਦਿਓ।